ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। Roj Navi Charcha channel ਦੇ ਉੱਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਆਪਾਂ ਇੱਕ ਬਹੁਤ ਹੀ ਵਧੀਆ ਜੀ ਕਹਾਣੀ ਲੈ ਕੇ ਆਏ ਹਾਂ, ਦਿਲ ਨੂੰ ਛੂਹਣ ਵਾਲੀ ਕਹਾਣੀ ਹੈ। ਕਹਾਣੀ ਇਸ ਤਰ੍ਹਾਂ ਹੈ ਕਿ ਇੱਕ ਧੀ ਆਪਣੀ ਮਾਂ ਨੂੰ ਪੁੱਛਦੀ ਹੈ ਕਿ ਤੂੰ ਮੈਨੂੰ ਮਰਨ ਕਿਉਂ ਨਹੀਂ ਦਿੱਤਾ। ਇੱਕ ਧੀ ਆਪਣੀ ਮਾਂ ਨੂੰ ਪੁੱਛਦੀ ਹੈ ਕਿ ਤੂੰ ਮੈਨੂੰ ਮਰਨ ਕਿਉਂ ਨਹੀਂ ਦਿੱਤਾ। ਇਹਦੇ ਪਿੱਛੇ ਪੂਰੀ ਕਹਾਣੀ ਕੀ ਹੈ, ਇਹਦੇ ਬਾਰੇ 'ਚ ਅੱਜ ਆਪਾਂ ਇਹਦੇ ਇਸ ਕਹਾਣੀ ਦੇ ਵਿੱਚ ਚਰਚਾ ਕਰਾਂਗੇ, ਯਾਨੀ ਕਿ ਇਹ ਕਹਾਣੀ ਆਪਾਂ ਸੁਣਾਵਾਂਗੇ ਤੁਹਾਨੂੰ। ਕਹਾਣੀ ਇਸ ਤਰ੍ਹਾਂ ਹੈ ਕਿ ਮਨਦੀਪ ਬਹੁਤ ਹੀ ਸੁਲਝੀ ਹੋਈ ਤੇ ਬਹੁਤ ਹੀ ਸਿਆਣੀ ਕੁੜੀ ਸੀ, ਯਾਨੀ ਕਿ ਲੜਕੀ ਸੀ। ਬਹੁਤ ਹੀ ਸਮਝਦਾਰ ਸੀ, ਘਰੇਲੂ ਸੀ, ਕਿਉਂਕਿ ਮਨਦੀਪ ਜਿਸ ਘਰ ਦੇ ਵਿੱਚ ਪੈਦਾ ਹੋਈ ਸੀ, ਉਸ ਘਰ ਦੇ ਵਿੱਚ ਲੜਕੀਆਂ ਨੂੰ ਕੁਛ ਜ਼ਿਆਦਾ ਨਹੀਂ ਸਮਝਿਆ ਜਾਂਦਾ ਸੀ। ਇਹ ਸਮਝਿਆ ਜਾਂਦਾ ਸੀਗਾ ਕਿ ਲੜਕੀਆਂ, ਇਹ ਤਾਂ ਕੁੜੀ ਹੈ, ਇਹ ਤਾਂ ਸਾਡੇ 'ਤੇ ਬੋਝ ਬਣ ਗਈ ਹੈ, ਇਹ ਫਾਲਤੂ ਹੈ, ਇਹਦੀ ਕੋਈ ਜ਼ਰੂਰਤ ਨਹੀਂ ਸੀ, ਇਹ ਕਿਉਂ ਆ ਗਈ। ਹੌਲੀ ਹੌਲੀ ਟਾਈਮ ਨਿਕਲਦਾ ਗਿਆ ਤਾਂ ਜਦੋਂ ਵੀ ਮਨਦੀਪ ਆਪਣੇ ਬਾਪ ਦੇ ਸਾਹਮਣੇ ਆਉਂਦੀ ਤਾਂ ਹਮੇਸ਼ਾ ਉਹਦਾ ਬਾਪ ਇੱਕ ਹੀ ਗੱਲ ਕਹਿੰਦਾ, ਹਾਂ ਇਹ ਵੀ ਜੇ ਮੁੰਡਾ ਹੁੰਦੀ ਤੇ ਅੱਜ ਮੇਰੀ ਦੂਜੀ ਬਾਂਹ ਬਣ ਜਾਂਦੀ। ਤਾਂ ਮਨਦੀਪ ਚੁੱਪ ਕਰਕੇ ਬੈਠ ਜਾਂਦੀ ਤੇ ਸੋਚਦੀ ਰਹਿੰਦੀ ਕਿ ਮੈਂ ਦੁਨੀਆ 'ਤੇ ਕਿਉਂ ਆ ਗਈ, ਮੈਨੂੰ ਆਉਣਾ ਹੀ ਨਹੀਂ ਚਾਹੀਦਾ ਸੀ ਦੁਨੀਆ 'ਤੇ। ਉਹ ਹਮੇਸ਼ਾ ਚੁੱਪ ਰਹਿੰਦੀ, ਆਪਣੇ ਕੰਮ ਨਾਲ ਮਤਲਬ ਰੱਖਦੀ, ਆਪਣਾ ਕੰਮ ਕਾਰ ਕਰਦੀ, ਕਿਉਂਕਿ ਮਨਦੀਪ ਨੂੰ ਜ਼ਿਆਦਾ ਪੜ੍ਹਨ ਲਿਖਣ ਵੀ ਨਹੀਂ ਦਿੱਤਾ ਗਿਆ। ਉਹ ਸਿਰਫ ਸੱਤ ਅੱਠ ਕਲਾਸ ਤੱਕ ਹੀ ਪੜ੍ਹੀ, ਉਸ ਤੋਂ ਅੱਗੇ ਉਹਨੂੰ ਸੱਤਵੀਂ ਅੱਠਵੀਂ ਤੋਂ ਬਾਅਦ ਉਹਨੂੰ ਪੜ੍ਹਨ ਦਾ ਵੀ ਮੌਕਾ ਨਹੀਂ ਦਿੱਤਾ ਗਿਆ ਅਤੇ ਉਹਨੂੰ ਘਰੇ ਬਿਠਾ ਲਿਆ ਗਿਆ ਕਿ ਇਹਨੂੰ ਘਰ ਦਾ ਕੰਮ ਸਿਖਾਓ ਅਤੇ ਘਰ ਦਾ ਕੰਮ ਸਿਖਾ ਕੇ ਜਦੋਂ ਇਹ ਥੋੜ੍ਹੀ ਵੱਡੀ ਹੋ ਜਾਏ ਤਾਂ ਇਹਨੂੰ ਵਿਆਹ ਦਿਓ। ਲਓ ਜੀ, ਮਨਦੀਪ ਹਜੇ ਸੋਲਾਂ ਸਤਾਰਾਂ ਸਾਲ ਦੀ ਹੀ ਹੋਈ ਸੀ ਕਿ ਜਦੋਂ ਮਨਦੀਪ ਦੇ ਘਰਦਿਆਂ ਨੇ ਮਨਦੀਪ ਨੂੰ ਵਿਆਹ ਦਿੱਤਾ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਸੋਲਾਂ ਸਤਾਰਾਂ ਸਾਲ ਦੇ ਬੱਚੇ ਦੀ ਕੀ ਉਮਰ ਹੁੰਦੀ ਹੈ। ਇਹ ਉਮਰ ਤਾਂ ਬੱਚਿਆਂ ਦੇ ਖਾਣ ਪੀਣ ਦੀ, ਹੱਸਣ ਖੇਡਣ ਦੀ ਹੁੰਦੀ ਹੈ। ਪਰ ਮਨਦੀਪ ਦੇ ਮਾਂ-ਬਾਪ ਨੇ ਮਨਦੀਪ ਦੀ ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਹੀ ਉਹਦਾ ਵਿਆਹ ਕਰ ਦਿੱਤਾ।
ਮਨਦੀਪ ਜਦ ਅਗਲੇ ਘਰੇ ਗਈ ਤਾਂ ਮਨਦੀਪ ਦੇ ਉੱਤੇ ਹੋਰ ਦੁੱਖਾਂ ਦਾ ਪਹਾੜ ਟੁੱਟ ਪਿਆ। ਮਨਦੀਪ ਦੀ ਸੱਸ ਵੀ ਹਮੇਸ਼ਾ ਉਹਨੂੰ ਚੰਗਾ ਮਾੜਾ ਬੋਲਦੀ ਰਹਿੰਦੀ ਕਿ ਇਹ ਤੇ ਸਾਡੇ ਘਰੇ ਕਲੈਣੀ ਆ ਗਈ ਹੈ, ਕੁਲੱਛਣੀ ਆ ਗਈ ਹੈ। ਮਤਲਬ ਕਈ ਤਰ੍ਹਾਂ ਦੀਆਂ ਰੋਜ਼ ਸਵੇਰੇ ਉੱਠ ਕੇ ਮਤਲਬ ਕਿ ਝਿੜਕਾਂ ਦੇਣੀਆਂ, ਤੱਤੀਆਂ ਠੰਡੀਆਂ ਟਕੋਰਾਂ ਲਾਉਣੀਆਂ ਜਾਂ ਕਿਸੇ ਵੀ ਤਰ੍ਹਾਂ ਦੇ ਨਾਲ ਤਾਨੇ ਮਿਹਣੇ ਦਿੰਦੇ ਰਹਿਣਾ ਕਿ ਤੇਰੇ ਪਿਓ ਨੇ ਕੁਛ ਦਿੱਤਾ ਨਹੀਂ ਹੈ, ਉਹ ਇਹ ਆਏ, ਮਤਲਬ ਬਹੁਤ ਹੀ ਗਲਤ ਤਰੀਕੇ ਦੇ ਨਾਲ ਉਹਨੂੰ ਪਰੇਸ਼ਾਨ ਕੀਤਾ ਜਾਂਦਾ ਸੀ ਰੋਜ਼। ਤਾਂ ਮਨਦੀਪ ਨੇ ਜ਼ਿੰਦਗੀ ਦੇ ਪੰਜ ਸਾਲ ਬਹੁਤ ਹੀ ਤਕਲੀਫ ਦੇ ਵਿੱਚ ਕੱਢੇ। ਮਨਦੀਪ ਦੇ ਘਰੇ ਜਦੋਂ ਵੀ ਕੋਈ ਬੱਚਾ, ਜਿਵੇਂ ਪਹਿਲੀ ਵਾਰ ਜਦੋਂ ਉਹਦੇ ਘਰੇ ਬੱਚਾ ਹੋਣ ਵਾਲਾ ਹੋਇਆ, ਮਨਦੀਪ ਪ੍ਰੈਗਨੈਂਟ ਹੋਈ, ਤਾਂ ਉਹਦੀ ਸੱਸ ਨੇ ਚੈੱਕ ਕਰਾਇਆ ਤਾਂ ਪਤਾ ਲੱਗਾ ਕਿ ਮਨਦੀਪ ਦੀ ਕੁੱਖ ਦੇ ਵਿੱਚ ਕੁੜੀ ਹੈ, ਇੱਕ ਲੜਕੀ ਹੈ। ਤਾਂ ਮਨਦੀਪ ਦੀ ਸੱਸ ਨੇ ਉਦੋਂ ਹੀ ਕਿਹਾ ਕਿ ਅਸੀਂ ਇਹਨੂੰ ਨਹੀਂ ਰੱਖਣਾ ਹੈ, ਹੁਣੇ ਹੀ ਇਹਦਾ ਕੰਮ ਕਰ ਦਿਓ। ਲਓ ਜੀ, ਜ਼ਬਰਦਸਤੀ ਡਾਕਟਰ ਦੇ ਕੋਲ ਲਿਜਾ ਕੇ ਮਨਦੀਪ ਦਾ ਅਬੋਰਸ਼ਨ ਕਰਵਾ ਦਿੱਤਾ ਗਿਆ। ਉਸ ਬੱਚੀ ਨੂੰ ਕੁੱਖ ਦੇ ਵਿੱਚ ਹੀ ਮਾਰ ਦਿੱਤਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਤਿੰਨ ਵਾਰੀ ਮਨਦੀਪ ਦੇ ਨਾਲ ਇਹੀ ਹਾਦਸਾ ਹੋਇਆ ਕਿ ਜਦੋਂ ਵੀ ਮਨਦੀਪ ਪ੍ਰੈਗਨੈਂਟ ਹੁੰਦੀ, ਬੱਚਾ ਠਹਿਰਦਾ, ਤਾਂ ਮਨਦੀਪ ਦੇ ਬੱਚੇ ਨੂੰ ਉਹਦੀ ਕੁੱਖ ਦੇ ਵਿੱਚ ਹੀ ਮਾਰ ਦਿੱਤਾ ਜਾਂਦਾ। ਜਦ ਚੌਥੀ ਵਾਰੀ ਮਨਦੀਪ ਦੇ ਬੱਚਾ ਠਹਿਰਿਆ ਤਾਂ ਮਨਦੀਪ ਦੇ ਅੰਦਰ ਪਤਾ ਨਹੀਂ ਕਿੱਥੋਂ ਇੱਕ ਤਾਕਤ ਜਿਹੀ ਆ ਗਈ ਔਰ ਮਨਦੀਪ ਨੇ ਫੈਸਲਾ ਲਿਆ ਕਿ ਹੁਣ ਇਸ ਬੱਚੇ ਨੂੰ ਮੈਂ ਮਰਨ ਨਹੀਂ ਦੇਣਾ। ਮੈਂ ਭਾਵੇਂ ਜਿਉਂਦੀ ਰਵਾਂ ਜਾਂ ਨਾ ਰਵਾਂ, ਪਰ ਮੈਂ ਇਸ ਬੱਚੇ ਨੂੰ ਮਰਨ ਨਹੀਂ ਦੇਣਾ। ਤਾਂ ਉਸਨੇ ਕਿਸੇ ਆਨੇ ਬਹਾਨੇ ਆਪਣੇ ਪੇਕੇ ਜਾਣ ਵਾਸਤੇ ਕਿਹਾ। ਪਹਿਲਾਂ ਤਾਂ ਉਹਦੀ ਸੱਸ ਨੇ ਉਹਨੂੰ ਰੋਕਿਆ ਕਿ ਨਹੀਂ ਜਾਣਾ। ਫਿਰ ਉਹਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਸ਼ਾਮ ਨੂੰ ਵਾਪਸ ਆ ਜਾਵਾਂਗੀ। ਉਹ ਆਪਣੇ ਪੇਕੇ ਚਲੀ ਗਈ, ਪਰ ਉਹ ਵਾਪਸ ਨਹੀਂ ਆਈ। ਵਾਪਸ ਨਹੀਂ ਆਈ। ਉਸਨੇ ਆਪਣੀ ਮਾਂ ਨੂੰ ਜਾ ਕੇ ਕਿਹਾ ਕਿ ਮੈਂ ਹੁਣ ਉਸ ਘਰੇ ਵਾਪਸ ਨਹੀਂ ਜਾਣਾ। ਤਾਂ ਉਸਦੀ ਮਾਂ ਨੇ ਕਿਹਾ ਕਿ ਤੂੰ ਉੱਥੇ ਕਿਉਂ ਨਹੀਂ ਜਾਣਾ, ਤੈਨੂੰ ਕੀ ਤਕਲੀਫ ਹੈ? ਉਹਨੇ ਕਿਹਾ ਕਿ ਮੈਂ ਕਦੇ ਤੁਹਾਡੇ ਕੋਲੇ ਗੱਲ ਹੀ ਨਹੀਂ ਕੀਤੀ। ਮੈਂ ਜਿਸ ਦਿਨ ਦੀ ਉਸ ਘਰ ਦੇ ਵਿੱਚ ਗਈ ਹਾਂ, ਸਿਰਫ ਤਕਲੀਫਾਂ ਹੀ ਮੈਂ ਬਰਦਾਸ਼ਤ ਕੀਤੀਆਂ ਨੇ ਕਿ ਮੈਨੂੰ ਕੁੱਟਦੇ ਮਾਰਦੇ ਵੀ ਨੇ, ਮੇਰੇ ਨਾਲ ਜ਼ੋਰ ਜ਼ਬਰਦਸਤੀ ਕਰਦੇ ਨੇ, ਮੈਨੂੰ ਤਾਨੇ ਮਿਹਣੇ ਦਿੰਦੇ ਨੇ ਔਰ ਮੈਨੂੰ ਪੂਰਾ ਖਾਣਾ ਪੀਣਾ ਵੀ ਨਹੀਂ ਦਿੰਦੇ, ਪਰ ਮੈਂ ਚੁੱਪ ਕਰਕੇ ਉਸ ਘਰ ਦੇ ਵਿੱਚ ਗੁਜ਼ਾਰਾ ਕਰ ਰਹੀ ਸੀ। ਜਿੱਥੋਂ ਤੱਕ ਮੇਰੀ ਜ਼ਿੰਦਗੀ ਦੇ ਉੱਤੇ ਮੁਸੀਬਤਾਂ ਸੀ ਤਦ ਤਾਂ ਮੈਂ ਬਰਦਾਸ਼ਤ ਕਰ ਲਈਆਂ, ਪਰ ਹੁਣ ਮੈਂ ਬਰਦਾਸ਼ਤ ਨਹੀਂ ਕਰਾਂਗੀ। ਤਾਂ ਉਸ ਦੀ ਮਾਂ ਨੇ ਕਿਹਾ ਕਿ ਐਸਾ ਕੀ ਹੋ ਗਿਆ? ਤਾਂ ਉਸਨੇ ਕਿਹਾ ਕਿ ਮੇਰੇ ਪਰਿਵਾਰ ਨੇ ਮੇਰੇ ਤਿੰਨ ਬੱਚੇ ਮੇਰੀ ਕੁੱਖ ਦੇ ਵਿੱਚ ਕਤਲ ਕਰ ਦਿੱਤੇ ਨੇ ਅਤੇ ਮੈਂ ਇਸ ਚੌਥੇ ਬੱਚੇ ਨੂੰ ਕਤਲ ਨਹੀਂ ਕਰਵਾਉਣਾ ਚਾਹੁੰਦੀ, ਮੈਂ ਇਸ ਤੀਸਰੇ ਬੱਚੇ ਨੂੰ ਜਨਮ ਦੇਣਾ ਚਾਹੁੰਦੀ ਹਾਂ। ਤਾਂ ਉਹਦੀ ਮਾਂ ਨੇ ਕਿਹਾ ਕਿ ਤੂੰ ਅਗਰ ਇਸ ਤਰ੍ਹਾਂ ਕਰੇਂਗੀ ਤਾਂ ਉਹ ਤੈਨੂੰ ਲੈ ਕੇ ਨਹੀਂ ਜਾਣਗੇ, ਤੈਨੂੰ ਛੱਡ ਦੇਣਗੇ, ਕਿਵੇਂ ਗੁਜ਼ਾਰਾ ਹੋਏਗਾ, ਕਿਸ ਤਰ੍ਹਾਂ ਰਵਾਂਗੇ? ਤਾਂ ਮਨਦੀਪ ਨੇ ਕਿਹਾ ਕਿ ਤੂੰ ਜੇ ਮੈਨੂੰ ਆਪਣੇ ਘਰ ਦੇ ਵਿੱਚ ਮਾਂ ਰੱਖਣਾ ਹੈ ਤਾਂ ਵੀ ਦੱਸ ਦੇ, ਜੇ ਨਹੀਂ ਰੱਖਣਾ ਤਾਂ ਵੀ ਦੱਸ ਦੇ, ਪਰ ਮੈਂ ਉਸ ਘਰ ਵਾਪਸ ਨਹੀਂ ਜਾਣਾ। ਇਹੀ ਗੱਲਾਂ ਕਰਦਿਆਂ ਕਰਦਿਆਂ ਮਨਦੀਪ ਦੀ ਅਤੇ ਮਨਦੀਪ ਦੀ ਮਾਂ ਦੀ ਰਾਤ ਨਿਕਲ ਗਈ। ਤੜਕੇ ਚਾਰ ਵਜੇ ਮਨਦੀਪ ਨੇ ਇੱਕ ਐਸਾ ਸਵਾਲ ਆਪਣੀ ਮਾਂ ਨੂੰ ਕਰ ਦਿੱਤਾ ਕਿ ਉਹਦੀ ਮਾਂ ਦਾ ਵੀ ਕਲੇਜਾ ਫਟ ਗਿਆ। ਮਨਦੀਪ ਨੇ ਕਿਹਾ ਕਿ ਮਾਂ, ਤੂੰ ਮੈਨੂੰ ਮਰਨ ਕਿਉਂ ਨਹੀਂ ਦਿੱਤਾ? ਮੈਂ ਜਦੋਂ ਪੈਦਾ ਹੋਈ ਸੀ ਤਾਂ ਤੂੰ ਮੈਨੂੰ ਮਰਨ ਕਿਉਂ ਨਹੀਂ ਦਿੱਤਾ? ਤੂੰ ਮੈਨੂੰ ਜਿਉਂਦੀ ਕਿਉਂ ਰੱਖਿਆ? ਤਾਂ ਮਨਦੀਪ ਦੀ ਮਾਂ ਦੇ ਅੰਦਰ ਬਹੁਤ ਹੀ ਜ਼ਿਆਦਾ ਇੱਕ ਖਿੱਚ ਪਈ। ਤਾਂ ਮਨਦੀਪ ਦੀ ਮਾਂ ਨੇ ਰੋਂਦੇ ਰੋਂਦੇ ਕਿਹਾ ਕਿ ਬੇਟਾ, ਧੀਆਂ ਦੀ ਜ਼ਿੰਦਗੀ ਇਵੇਂ ਹੀ ਹੁੰਦੀ ਹੈ, ਤੂੰ ਸ਼ੁਕਰ ਕਰ ਕਿ ਤੂੰ ਬਚ ਗਈ। ਕਿ ਉਹਨੇ ਮਨਦੀਪ ਨੇ ਕਿਹਾ ਕਿ ਮੇਰੇ ਜਿੰਦਾ ਰਹਿਣ ਦਾ, ਮੇਰੇ ਬਚਣ ਦਾ ਕੀ ਫਾਇਦਾ ਹੈ ਕਿ ਅੱਜ ਮੇਰੇ ਤਿੰਨ ਬੱਚਿਆਂ ਨੂੰ ਮਾਰ ਦਿੱਤਾ ਗਿਆ ਹੈ, ਮੇਰੀਆਂ ਤਿੰਨ ਬੱਚੀਆਂ ਨੂੰ ਮੇਰੀ ਕੁੱਖ ਦੇ ਵਿੱਚ ਮਾਰ ਦਿੱਤਾ ਗਿਆ ਹੈ ਅਤੇ ਚੌਥੀ ਦੇ ਵੀ ਮਾਰਨ ਦੀ ਤਿਆਰੀ ਹੈ। ਇਸ ਤੋਂ ਅੱਛਾ ਸੀਗਾ ਕਿ ਮਾਂ ਤੂੰ ਹੀ ਨਾ ਮੈਨੂੰ ਪੈਦਾ ਕਰਦੀ ਅਤੇ ਅੱਜ ਤਿੰਨ ਬੱਚੀਆਂ ਹੋਰ ਨਾ ਕਤਲ ਹੁੰਦੀਆਂ, ਨਾ ਮੈਂ ਪੈਦਾ ਹੁੰਦੀ, ਨਾ ਮੈਂ ਜੰਮਦੀ ਅਤੇ ਨਾ ਅੱਜ ਉਹ ਤਿੰਨ ਬੱਚੀਆਂ ਮਰਦੀਆਂ। ਤਾਂ ਮਨਦੀਪ ਦੀ ਮਾਂ ਨੇ ਵੀ ਫੈਸਲਾ ਲਿਆ ਕਿ ਕੁਛ ਵੀ ਹੋ ਜਾਏ, ਮੈਂ ਆਪਣੀ ਬੇਟੀ ਦਾ ਸਾਥ ਦਿਆਂਗੀ। ਤਾਂ ਮਨਦੀਪ ਦੀ ਮਾਂ ਨੇ ਸਵੇਰੇ ਉੱਠ ਕੇ ਆਪਣੇ ਆਦਮੀ ਦੇ ਨਾਲ ਗੱਲ ਕੀਤੀ, ਮਨਦੀਪ ਦੇ ਬਾਪ ਦੇ ਨਾਲ ਗੱਲ ਕੀਤੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਆਹ ਗੱਲ ਹੈ। ਤਾਂ ਮਨਦੀਪ ਦਾ ਬਾਪ ਕਹਿਣ ਲੱਗਾ ਕਿ ਜੋ ਉਹਦੇ ਸਹੁਰੇ ਪਰਿਵਾਰ ਵਾਲੇ ਕਹਿ ਰਹੇ ਨੇ, ਮਨਦੀਪ ਨੂੰ ਮੰਨ ਲੈਣਾ ਚਾਹੀਦਾ ਹੈ ਔਰ ਇਸ ਬੱਚੀ ਨੂੰ ਮਾਰ ਦੇਣਾ ਚਾਹੀਦਾ ਹੈ ਔਰ ਚੁੱਪ ਕਰਕੇ ਆਪਣੇ ਘਰ ਚਲੀ ਜਾਣਾ ਚਾਹੀਦਾ ਹੈ। ਤਾਂ ਮਨਦੀਪ ਦੀ ਮਾਂ ਨੇ ਕਿਹਾ ਕਿ ਉਹ ਉੱਥੇ ਨਹੀਂ ਜਾਣਾ ਚਾਹੁੰਦੀ। ਤਾਂ ਮਨਦੀਪ ਦੇ ਬਾਪ ਨੇ ਕਿਹਾ ਕਿ ਮੇਰੇ ਘਰੇ ਕੋਈ ਜਗ੍ਹਾ ਨਹੀਂ ਹੈ ਹੁਣ ਉਸ ਦੀ, ਉਹ ਜਿੱਥੇ ਜਾਣਾ ਚਾਹੁੰਦੀ ਹੈ ਉਹ ਜਾ ਸਕਦੀ ਹੈ, ਜੇ ਉਹ ਆਪਣੇ ਸਹੁਰੇ ਪਰਿਵਾਰ ਰਹਿਣਾ ਚਾਹੁੰਦੀ ਹੈ ਤਾਂ ਚਲੀ ਜਾਏ, ਨਹੀਂ ਤਾਂ ਮੇਰੇ ਘਰ ਮਨਦੀਪ ਵਾਸਤੇ ਕੋਈ ਜਗ੍ਹਾ ਨਹੀਂ ਹੈ।
ਉਸ ਦਿਨ ਮਨਦੀਪ ਦੀ ਮਾਂ ਨੂੰ ਲੱਗਾ ਕਿ ਮੇਰੀ ਮਾਂ ਨੇ ਵੀ ਮੈਨੂੰ ਕਿਉਂ ਨਹੀਂ ਮਾਰ ਦਿੱਤਾ, ਮੇਰੀ ਮਾਂ ਨੇ ਵੀ ਮੈਨੂੰ ਮਰਨ ਕਿਉਂ ਨਾ ਦਿੱਤਾ, ਕਿ ਜੇ ਮੈਂ ਨਾ ਪੈਦਾ ਹੁੰਦੀ ਤਾਂ ਮੇਰੀ ਧੀ ਨਾ ਪੈਦਾ ਹੁੰਦੀ, ਜੇ ਮੇਰੀ ਧੀ ਨਾ ਪੈਦਾ ਹੁੰਦੀ ਤੇ ਅੱਜ ਉਹਦੀਆਂ ਬੱਚੀਆਂ ਨਾ ਮਰੀਆਂ ਹੁੰਦੀਆਂ ਔਰ ਅੱਜ ਉਹਦੀ ਕੁੱਖ ਦੇ ਵਿੱਚ ਬੱਚੀ ਦੇ ਮਾਰਨ ਦੀ ਤਿਆਰੀ ਨਾ ਹੁੰਦੀ। ਤਾਂ ਮਨਦੀਪ ਦੀ ਮਾਂ ਨੇ ਬਹੁਤ ਹੀ ਵੱਡਾ ਜਿਗਰਾ ਕਰਕੇ ਉਹਨੇ ਕਹਿ ਦਿੱਤਾ ਕਿ ਜੇ ਤੁਸੀਂ ਸਾਨੂੰ ਦੋਨਾਂ ਮਾਵਾਂ ਧੀਆਂ ਨੂੰ ਘਰੇ ਰੱਖਣਾ ਹੈ ਤਾਂ ਠੀਕ ਹੈ, ਨਹੀਂ ਤਾਂ ਅਸੀਂ ਦੋਨੋਂ ਮਾਵਾਂ ਧੀਆਂ ਘਰ ਛੱਡ ਕੇ ਚਲੀਆਂ ਜਾਵਾਂਗੀਆਂ। ਤਾਂ ਮਨਦੀਪ ਦੇ ਪਿਓ ਨੇ ਕਿਹਾ ਕਿ ਹਾਂ ਠੀਕ ਹੈ, ਤੁਸੀਂ ਦੋਨੋਂ ਮਾਵਾਂ ਧੀਆਂ ਜਿੱਥੇ ਵੀ ਜਾਣਾ ਚਾਹੁੰਦੀਆਂ ਹੋ ਚਲੀਆਂ ਜਾਓ। ਤਾਂ ਇਹ ਸੁਣ ਕੇ ਮਨਦੀਪ ਦੇ ਪੈਰਾਂ ਥੱਲਿਓਂ ਵੀ ਜ਼ਮੀਨ ਨਿਕਲ ਗਈ ਕਿ ਸਹੁਰੇ ਘਰ ਵੀ ਮਨਦੀਪ ਦੀ ਕੋਈ ਥਾਂ ਨਹੀਂ ਹੈ ਔਰ ਪੇਕੇ ਘਰ ਵੀ ਮਨਦੀਪ ਦੀ ਕੋਈ ਥਾਂ ਨਹੀਂ ਹੈ। ਇਹ ਸੁਣ ਕੇ ਮਨਦੀਪ ਦੀ ਮਾਂ ਨੇ ਮਨਦੀਪ ਨੂੰ ਕਿਹਾ ਕਿ ਜਿਹੜੇ ਤੇਰੇ ਕੋਲੇ ਦੋ ਸੂਟ ਹੈਗੇ ਨੇ, ਆਪਣੇ ਬੈਗ 'ਚ ਪਾ ਲੈ ਅਤੇ ਅੱਜ ਆਪਾਂ ਇਹ ਘਰ ਛੱਡ ਕੇ ਇੱਥੋਂ ਚਲੇ ਜਾਣਾ ਹੈ। ਤਾਂ ਮਨਦੀਪ ਨੇ ਇੱਕ ਵਾਰੀ ਕਿਹਾ ਕਿ ਮਾਂ, ਕਿੱਥੇ ਜਾਵਾਂਗੇ? ਕਹਿੰਦੀ, ਕੋਈ ਗੱਲ ਨਹੀਂ, ਦੁਨੀਆ ਦੇ ਵਿੱਚ ਬਹੁਤ ਜਗ੍ਹਾ ਹੈ, ਕਿਤੇ ਤਾਂ ਪਰਮਾਤਮਾ ਨੇ ਆਪਣੇ ਵਾਸਤੇ ਵੀ ਥਾਂ ਬਣਾਈ ਹੋਣੀ ਹੈ। ਮੈਂ ਵੀ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਹੀ ਠੋਕਰਾਂ ਖਾ ਖਾ ਕੇ ਆਪਣੀ ਜ਼ਿੰਦਗੀ ਕੱਢੀ ਹੈ, ਪਰ ਮੈਂ ਨਹੀਂ ਚਾਹੁੰਦੀ ਕਿ ਤੇਰੀ ਜ਼ਿੰਦਗੀ ਵੀ ਠੋਕਰਾਂ ਦੇ ਵਿੱਚ ਨਿਕਲੇ। ਤਾਂ ਇਹ ਸੁਣ ਕੇ ਮਨਦੀਪ ਨੇ ਫੈਸਲਾ ਲਿਆ ਘਰ ਛੱਡਣ ਦਾ ਅਤੇ ਦੋਨੋਂ ਮਾਂ ਬੇਟੀ ਘਰ ਛੱਡ ਕੇ ਚਲੀਆਂ ਗਈਆਂ। ਉਹ ਇੱਕ ਗੁਰਦੁਆਰੇ ਬਹੁਤ ਆਪਣੇ ਪਿੰਡ ਤੋਂ ਬਹੁਤ ਹੀ ਜ਼ਿਆਦਾ ਦੂਰ ਜਾ ਕੇ ਕਿਸੇ ਸ਼ਹਿਰ ਦੇ ਵਿੱਚ ਇੱਕ ਗੁਰਦੁਆਰੇ ਦੇ ਵਿੱਚ ਜਾ ਕੇ ਸੇਵਾ ਕਰਨ ਲੱਗੀਆਂ। ਦੋ ਦਿਨ, ਤਿੰਨ ਦਿਨ ਲੰਘ ਗਏ ਤਾਂ ਉੱਥੋਂ ਦੇ ਸੇਵਾਦਾਰ ਜਿਹੜੇ ਸੀਗੇ, ਉਹਨਾਂ ਨੇ ਕਿਹਾ ਕਿ ਬੀਬੀ, ਤੁਹਾਨੂੰ ਤਿੰਨ ਦਿਨ ਹੋ ਗਏ ਨੇ, ਤੁਸੀਂ ਇੱਥੇ ਸੇਵਾ ਕਰ ਰਹੀਆਂ ਹੋ ਅਤੇ ਤੁਸੀਂ ਤੁਸੀਂ ਕਿੰਨੇ ਕੁ ਦਿਨ ਰਹਿਣਾ ਹੈ? ਤਾਂ ਮਨਦੀਪ ਦੀ ਮਾਂ ਨੇ ਕਿਹਾ ਕਿ ਭਾਈ ਜੀ, ਸਾਨੂੰ ਨਹੀਂ ਪਤਾ ਅਸੀਂ ਕਿੰਨੇ ਕੁ ਦਿਨ ਰਹਿਣਾ ਹੈ। ਤਾਂ ਉਹ ਗੁਰਦੁਆਰੇ ਵਾਲੇ ਭਾਈ ਜੀ ਨੇ ਕਿਹਾ ਕਿ ਮਤਲਬ, ਮੈਂ ਤੁਹਾਡਾ ਮਤਲਬ ਨਹੀਂ ਸਮਝਿਆ। ਤਾਂ ਮਨਦੀਪ ਦੀ ਮਾਂ ਨੇ ਕਿਹਾ ਕਿ ਭਾਈ ਜੀ, ਅਸੀਂ ਆਪਣਾ ਘਰ ਛੱਡ ਕੇ ਆਈਆਂ ਹਾਂ, ਦੋਨੋਂ ਮਾਵਾਂ ਧੀਆਂ। ਅਸੀਂ ਮਾਂ ਬੇਟੀ ਆਪਣਾ ਘਰ ਛੱਡ ਕੇ ਆ ਗਈਆਂ ਵਾਂ। ਸਾਡੇ ਘਰ ਸਾਡੇ ਵਾਸਤੇ ਜ ਕੋਈ ਜਗ੍ਹਾ ਨਹੀਂ ਹੈ, ਸਾਡੀ ਉਸ ਘਰ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਤਾਂ ਉਸ ਗੁਰਦੁਆਰੇ ਵਾਲੇ ਭਾਈ ਜੀ ਨੇ ਪੁੱਛਿਆ ਕਿ ਕੀ ਹੋ ਗਿਆ ਐਸਾ ਕਿ ਤੁਸੀਂ ਆਪਣਾ ਘਰ ਛੱਡ ਦਿੱਤਾ? ਤਾਂ ਮਨਦੀਪ ਨੇ ਸਾਰੀ ਕਹਾਣੀ ਆਪਣੀ ਸੀ ਜਿਹੜੀ ਉਹ ਭਾਈ ਜੀ ਨੂੰ ਦੱਸੀ ਕਿ ਮੇਰੇ ਕਾਰਨ ਮੇਰੀ ਮਾਂ ਨੂੰ ਵੀ ਘਰ ਛੱਡਣਾ ਪਿਆ। ਤਾਂ ਭਾਈ ਜੀ ਨੇ ਕਿਹਾ ਕਿ ਬਹੁਤ ਹੀ ਅਭਾਗੇ ਲੋਕ ਹੈ ਜਿਨ੍ਹਾਂ ਨੇ ਇੱਕ ਔਰਤ ਦੀ ਕਦਰ ਨਹੀਂ ਕੀਤੀ।
ਕਿਉਂਕਿ ਪਰਮਾਤਮਾ ਜਿਹਨੂੰ ਜੋ ਵੀ ਦਾਤ ਬਖਸ਼ਦਾ ਹੈ, ਉਹ ਚੰਗੀ ਹੀ ਬਖਸ਼ਦਾ ਹੈ, ਪਰ ਬੰਦਾ ਉਹਦੀ ਕਦਰ ਨਹੀਂ ਕਰਦਾ। ਤਾਂ ਭਾਈ ਜੀ ਨੇ ਕਿਹਾ ਕਿ ਚਲੋ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਇੱਥੇ ਕਮਰਾ ਦੇ ਦਿੰਦੇ ਹਾਂ, ਤੁਸੀਂ ਮਾਵਾਂ ਧੀਆਂ ਆਪਣਾ ਇੱਥੇ ਰਹਿ ਕੇ ਗੁਜ਼ਾਰਾ ਕਰ ਲਓ। ਚਲੋ ਜੀ, ਭਾਈ ਜੀ ਨੇ ਗੁਰਦੁਆਰੇ ਦੇ ਵਿੱਚ ਉਹਨਾਂ ਨੂੰ ਕਮਰਾ ਦੇ ਦਿੱਤਾ। ਤਾਂ ਇੱਕ ਦਿਨ ਮਨਦੀਪ ਦੀ ਡਿਲੀਵਰੀ ਦਾ ਵੀ ਟਾਈਮ ਆ ਗਿਆ। ਤਦ ਪਤਾ ਲੱਗਾ ਕਿ ਮਨਦੀਪ ਦੇ ਘਰ ਬੇਟੀ ਨੇ ਨਹੀਂ, ਮਨਦੀਪ ਦੇ ਘਰ ਬੇਟੇ ਨੇ ਜਨਮ ਲਿਆ। ਜਦ ਮਨਦੀਪ ਦੇ ਘਰ ਬੇਟੇ ਨੇ ਜਨਮ ਲਿਆ ਤੇ ਮਨਦੀਪ ਇੱਕ ਪਾਸੇ ਬਹੁਤ ਹੀ ਅੰਦਰੋਂ ਖੁਸ਼ ਵੀ ਹੋਈ, ਪਰ ਉਹ ਰੋਈ ਵੀ ਬਹੁਤ ਔਰ ਬਹੁਤ ਤਕਲੀਫ ਹੋਈ ਉਹਨੂੰ ਕਿ ਜੇ ਤੂੰ ਆਉਣਾ ਸੀ ਤਾਂ ਤੂੰ ਪਹਿਲਾਂ ਹੀ ਆ ਜਾਣਾ ਸੀਗਾ, ਕਿ ਇੱਕ ਤਿੰਨ ਬੇਟੀਆਂ ਜਿਹੜੀਆਂ ਮੇਰੀਆਂ ਚਲੀਆਂ ਗਈਆਂ ਉਹ ਨਾ ਜਾਂਦੀਆਂ ਤੇ ਤੂੰ ਪਹਿਲਾਂ ਹੀ ਆ ਜਾਣਾ ਸੀ, ਤੂੰ ਇੰਨਾ ਲੇਟ ਕਿਉਂ ਆਇਆ? ਤਾਂ ਮਨਦੀਪ ਦੀ ਮਾਂ ਕਹਿਣ ਲੱਗੀ ਕਿ ਬੇਟਾ, ਇਹਨੇ ਜਦੋਂ ਆਉਣਾ ਸੀਗਾ, ਪਰਮਾਤਮਾ ਨੇ ਜਦੋਂ ਇਹਦਾ ਟਾਈਮ ਬਣਾਉਣਾ ਸੀ, ਇਹਨੇ ਉਦੋਂ ਹੀ ਆਉਣਾ ਸੀ, ਇਹ ਪਹਿਲਾਂ ਕਿਵੇਂ ਆ ਜਾਂਦਾ? ਸ਼ਾਇਦ ਘਰੋਂ ਬੇਘਰ ਹੋ ਕੇ ਅੱਜ ਇਸ ਪਰਮਾਤਮਾ ਦੇ ਘਰ 'ਚ ਆ ਕੇ ਬੈਠਣਾ ਸੀ ਆਪਾਂ, ਤਾਂ ਇਸ ਨੰਨੇ ਮਹਿਮਾਨ ਨੇ ਆਉਣਾ ਸੀ। ਇਹ ਗੱਲ ਸੁਣ ਕੇ ਮਨਦੀਪ ਨੂੰ ਥੋੜ੍ਹਾ ਮਨ ਦੇ ਅੰਦਰ ਠਹਿਰਾਵ ਆ ਗਿਆ। ਤਾਂ ਮਨਦੀਪ ਨੇ ਸੋਚਿਆ ਕਿ ਹੁਣ ਇੱਥੇ ਹੀ ਗੁਰਦੁਆਰੇ ਦੇ ਵਿੱਚ ਰਹਿ ਕੇ ਹੀ ਆਪਣੀ ਜ਼ਿੰਦਗੀ ਹਮੇਸ਼ਾ ਵਾਸਤੇ ਗੁਰਦੁਆਰੇ ਦੇ ਨਾਂ ਹੀ ਲਾ ਦੇਣੀ ਹੈ। ਚਲੋ ਜੀ, ਮਨਦੀਪ ਨੇ ਹੌਲੀ ਹੌਲੀ ਗੁਰਦੁਆਰੇ ਦੇ ਵਿੱਚ ਕੰਮਕਾਰ ਕਰਨਾ ਸ਼ੁਰੂ ਕਰ ਦਿੱਤਾ। ਭਾਈ ਜੀ ਨੇ ਉਹਨਾਂ ਨੂੰ ਮਾਂ ਬੇਟੀ ਨੂੰ ਦੋਨਾਂ ਨੂੰ ਤਨਖਾਹ ਦੇਣੀ ਸ਼ੁਰੂ ਕਰ ਦਿੱਤੀ। ਮਨਦੀਪ ਤੇ ਮਨਦੀਪ ਦੀ ਮਾਂ ਉੱਥੇ ਰੋਜ਼ ਗੁਰਦੁਆਰੇ ਦੇ ਵਿੱਚ ਖਾਣਾ ਪੀਣਾ ਬਣਾਉਣਾ, ਸਾਫ਼ ਸਫਾਈ ਕਰਨਾ, ਉਹ ਸਾਰਾ ਕੰਮ ਮਿਲ ਕੇ ਦੋਨੋਂ ਮਾਵਾਂ ਧੀਆਂ ਕਰਦੀਆਂ ਸੀ। ਤੇ ਹੌਲੀ ਹੌਲੀ ਉਹਨਾਂ ਦਾ ਬੱਚਾ ਵੀ, ਜਿਹੜਾ ਮਨਦੀਪ ਦਾ ਬੇਟਾ ਸੀਗਾ, ਉਹ ਵੀ ਵੱਡਾ ਹੋਣ ਲੱਗਿਆ। ਦਸ ਕੁ ਸਾਲ ਬਾਅਦ ਮਨਦੀਪ ਦੇ ਘਰਦਿਆਂ ਨੂੰ ਪਤਾ ਲੱਗਾ ਕਿ ਮਨਦੀਪ ਇੱਕ ਗੁਰਦੁਆਰੇ ਦੇ ਵਿੱਚ ਰਹਿ ਰਹੀ ਹੈ। ਕਿਸੇ ਨੇ ਦੂਰੋਂ ਨੇੜਿਓਂ ਕਿਸੇ ਰਿਸ਼ਤੇਦਾਰ ਨੇ ਉਹਨੂੰ ਉੱਥੇ ਦੇਖਿਆ ਤੇ ਉਹਨਾਂ ਨੇ ਕਿਹਾ ਕਿ ਮਨਦੀਪ ਫਲਾਣੇ ਫਲਾਣੇ ਗੁਰਦੁਆਰੇ ਦੇ ਵਿੱਚ ਰਹਿ ਰਹੀ ਹੈ। ਤਾਂ ਉਹ ਮਨਦੀਪ ਨੂੰ ਘਰ ਲੈਣ ਵਾਸਤੇ ਆਏ, ਕਿਉਂਕਿ ਮਨਦੀਪ ਜਦੋਂ ਘਰ ਛੱਡ ਕੇ ਆ ਗਈ ਤਾਂ ਉਸ ਤੋਂ ਬਾਅਦ ਮਨਦੀਪ ਦੇ ਘਰ ਵਾਲੇ ਨੇ ਦੁਬਾਰਾ ਵਿਆਹ ਕਰਾ ਲਿਆ।
ਦੁਬਾਰਾ ਵਿਆਹ ਕਰਾਉਣ ਦੇ ਬਾਅਦ ਵੀ ਮਨਦੀਪ ਦੇ ਘਰ ਵਾਲੇ ਦੇ ਘਰ ਕੋਈ ਬੇਟਾ ਨਹੀਂ ਹੋਇਆ, ਬਲਕਿ ਉੱਥੇ ਵੀ ਦੋ ਬੇਟੀਆਂ ਹੀ ਹੋਈਆਂ ਤੇ ਉਹਨਾਂ ਨੂੰ ਵੀ ਉਹਨਾਂ ਨੇ ਇਸੇ ਤਰ੍ਹਾਂ ਹੀ ਮਾਰ ਦਿੱਤਾ, ਜਿਵੇਂ ਮਨਦੀਪ ਦੀਆਂ ਬੱਚੀਆਂ ਨੂੰ ਮਾਰਦੇ ਰਹੇ, ਉਵੇਂ ਹੀ ਉਹਨਾਂ ਨੂੰ ਵੀ ਮਾਰ ਦਿੱਤਾ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਮਨਦੀਪ ਦੇ ਘਰ ਬੇਟਾ ਹੋਇਆ ਹੈ ਔਰ ਬੇਟਾ ਇੰਨਾ ਵੱਡਾ ਹੋ ਗਿਆ ਹੈ, ਤਾਂ ਉਹ ਮਨਦੀਪ ਨੂੰ ਵਾਪਸ ਲੈਣ ਵਾਸਤੇ ਆਏ ਕਿ ਤੂੰ ਘਰ ਚੱਲ। ਤਾਂ ਮਨਦੀਪ ਨੇ ਕਿਹਾ ਕਿ ਮੇਰੀ ਉਸ ਘਰ ਦੇ ਵਿੱਚ ਨਾ ਜਗ੍ਹਾ ਪਹਿਲਾਂ ਸੀ ਤੇ ਨਾ ਹੀ ਅੱਜ ਹੈ। ਮੇਰੇ ਦਿਲ ਦੇ ਵਿੱਚ ਵੀ ਤੁਹਾਡੇ ਵਾਸਤੇ ਬਿਲਕੁਲ ਜਗ੍ਹਾ ਨਹੀਂ ਬਚੀ ਹੈ। ਮੈਂ ਹੁਣ ਆਪਣੇ ਇਸ ਬੱਚੇ ਦੇ ਨਾਲ ਤੇ ਆਪਣੀ ਮਾਂ ਦੇ ਨਾਲ ਬਹੁਤ ਖੁਸ਼ ਹਾਂ। ਮੈਨੂੰ ਜ਼ਿੰਦਗੀ ਜਿਉਣ ਦਾ ਜਾਚ ਆ ਗਈ ਹੈ। ਮੈਨੂੰ ਜ਼ਿੰਦਗੀ ਦੇ ਵਿੱਚ ਦੁੱਖਾਂ ਸੁੱਖਾਂ ਦੇ ਨਾਲ ਲੜਨਾ ਆ ਗਿਆ ਹੈ। ਹੁਣ ਮੈਂ ਕਦੇ ਵੀ ਤੁਹਾਡੇ ਉਸ ਘਰ ਦੇ ਵਿੱਚ ਨਹੀਂ ਜਾਵਾਂਗੀ। ਤਾਂ ਮਨਦੀਪ ਦੇ ਘਰ ਵਾਲੇ ਨੂੰ ਬਹੁਤ ਹੀ ਅਫਸੋਸ ਵੀ ਹੋਇਆ ਕਿ ਸ਼ਾਇਦ ਮੈਂ ਅਗਰ ਉਹਨਾਂ ਆਪਣੀਆਂ ਬੱਚੀਆਂ ਨੂੰ ਨਾ ਮਾਰਦਾ ਤਾਂ ਅੱਜ ਮਨਦੀਪ ਮੇਰੇ ਨਾਲ ਹੁੰਦੀ ਤੇ ਮੇਰਾ ਬੇਟਾ ਵੀ ਮੇਰੇ ਨਾਲ ਹੁੰਦਾ। ਮਨਦੀਪ ਦੇ ਘਰ ਵਾਲੇ ਨੇ ਬਹੁਤ ਮਤਲਬ ਕਿ ਜ਼ਿਆਦਾ ਜ਼ੋਰ ਜ਼ਬਰਦਸਤੀ ਵੀ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਮਨਦੀਪ ਨੂੰ ਘਰ ਲੈ ਜਾਵਾਂ। ਤਾਂ ਗੁਰਦੁਆਰੇ ਵਾਲੇ ਭਾਈ ਜੀ ਨੇ ਕਿਹਾ ਕਿ ਤੁਸੀਂ ਇਹਨਾਂ ਦੇ ਨਾਲ ਕੋਈ ਜ਼ਬਰਦਸਤੀ ਨਹੀਂ ਕਰ ਸਕਦੇ। ਇਹ ਹੁਣ ਸਾਡੇ ਸ਼ਰਨ ਦੇ ਵਿੱਚ ਰਹਿ ਰਹੀਆਂ ਨੇ, ਸਾਡੇ ਗੁਰਦੁਆਰੇ ਦੇ ਵਿੱਚ ਅੰਦਰ ਰਹਿ ਰਹੀਆਂ ਨੇ, ਇਹ ਸਾਡੀ ਅਮਾਨਤ ਹੈ, ਇਹ ਸਾਡੀਆਂ ਧੀਆਂ ਬਣ ਚੁੱਕੀਆਂ ਨੇ। ਇਸ ਕਰਕੇ ਤੁਸੀਂ ਇਹਨਾਂ ਨੂੰ ਕਿਤੇ ਵੀ ਨਹੀਂ ਲਿਜਾ ਸਕਦੇ। ਅਗਰ ਤੁਸੀਂ ਇਹਨਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਪਹੁੰਚਾਓਗੇ ਤਾਂ ਅਸੀਂ ਪੁਲਿਸ ਨੂੰ ਕੰਪਲੇਨ ਕਰ ਦਿਆਂਗੇ, ਤਾਂ ਫਿਰ ਤੁਸੀਂ ਆਪਣੀ ਜ਼ਿੰਦਗੀ ਦੇ ਆਪ ਜ਼ਿੰਮੇਵਾਰ ਹੋ। ਤੁਹਾਡੇ ਨਾਲ ਉੱਚ ਨੀਚ ਜੋ ਵੀ ਹੋਏ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਆਪ ਹੋ। ਇਸ ਕਰਕੇ ਮਨਦੀਪ ਇੱਥੋਂ ਕਿਤੇ ਨਹੀਂ ਜਾਏਗੀ, ਕਿਉਂਕਿ ਮਨਦੀਪ ਸਾਡੀ ਬੱਚੀ ਹੈ, ਸਾਡਾ ਪਰਿਵਾਰ ਹੈ, ਸਾਡੇ ਪਰਿਵਾਰ ਦੇ ਵਾਂਗ ਸਾਡੇ ਨਾਲ ਸਾਰੇ ਰਹਿ ਰਹੇ ਨੇ। ਇਸ ਕਰਕੇ ਅਸੀਂ ਆਪਣੇ ਪਰਿਵਾਰ ਨੂੰ ਕਦੇ ਵੀ ਕਿਸੇ ਨੂੰ ਤੋੜਨ ਦੀ ਇਜਾਜ਼ਤ ਨਹੀਂ ਦਿਆਂਗੇ। ਸੋ ਇਸ ਤਰ੍ਹਾਂ ਮਨਦੀਪ ਦੀ ਜ਼ਿੰਦਗੀ ਦੇ ਦਿਨ ਬਦਲ ਗਏ। ਭਾਵੇਂ ਉਹਨੂੰ ਗੁਰਦੁਆਰੇ ਦੇ ਵਿੱਚ ਜਾ ਕੇ ਰਹਿਣਾ ਪਿਆ, ਪਰ ਜਦੋਂ ਉਹਨਾਂ ਨੇ ਘਰ ਛੱਡਿਆ ਸੀ ਤਾਂ ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਕਿੱਥੇ ਜਾ ਕੇ ਉਹਨਾਂ ਦੇ ਰਹਿਣ ਦਾ ਠਿਕਾਣਾ ਬਣਨਾ। ਪਰ ਉਹਨਾਂ ਨੇ ਇੱਕ ਜਾਨ, ਇੱਕ ਜ਼ਿੰਦਗੀ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਮਾਵਾਂ ਧੀਆਂ ਨੇ ਆਪਣਾ, ਦੋਨਾਂ ਮਾਂ ਬੇਟੀ ਨੇ ਆਪਣਾ ਘਰ ਛੱਡ ਦਿੱਤਾ। ਤਾਂ ਦੇਖੋ, ਪਰਮਾਤਮਾ ਨੇ ਉਹਨਾਂ ਨੂੰ ਗੁਰਦੁਆਰੇ ਦੇ ਵਿੱਚ ਜਗ੍ਹਾ ਦਿੱਤੀ, ਇੱਜ਼ਤ ਮਾਣ ਵੀ ਦਿੱਤਾ ਤੇ ਇੱਕ ਨਵੇਂ ਸਿਰਿਓਂ ਜ਼ਿੰਦਗੀ ਜੀਣ ਦਾ ਵੀ ਆਸਰਾ ਦੇ ਦਿੱਤਾ ਉਸ ਪਰਮਾਤਮਾ ਨੇ।
ਸੋ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦੇ ਉੱਤੇ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਧੀ ਹੋਏ ਜਾਂ ਪੁੱਤ ਹੋਏ, ਉਸ ਪਰਮਾਤਮਾ ਦੀ ਦਿੱਤੀ ਹੋਈ ਦਾਤ ਹੈ। ਸਾਨੂੰ ਕੋਈ ਹੱਕ ਨਹੀਂ ਬਣਦਾ ਕਿ ਅਸੀਂ ਅਗਰ ਧੀ ਆ ਗਈ ਹੈ ਤਾਂ ਉਹਨੂੰ ਕੁੱਖ ਦੇ ਵਿੱਚ ਮਾਰ ਦਈਏ, ਜਾਂ ਧੀ ਪੈਦਾ ਹੋ ਗਈ ਹੈ ਤਾਂ ਅਸੀਂ ਉਹਦੇ ਨਾਲ ਨਾ ਇਨਸਾਫੀ ਕਰੀਏ, ਬਦਸਲੂਕੀ ਕਰੀਏ, ਅਸੀਂ ਉਹਦੀ ਪੁੱਛ ਦੱਸ ਨਾ ਕਰੀਏ ਅਤੇ ਧੀ ਅਸੀਂ ਸਮਝੀਏ ਕਿ ਧੀ ਸਾਡੇ ਸਿਰ 'ਤੇ ਬੋਝ ਬਣ ਗਈ ਹੈ। ਸਾਨੂੰ ਇਹ ਉਸ ਪਰਮਾਤਮਾ ਨੇ ਹੱਕ ਨਹੀਂ ਦਿੱਤਾ ਹੈ। ਸੋ ਤੁਹਾਨੂੰ ਮੇਰੀ ਇਹ ਕਹਾਣੀ ਕਿਵੇਂ ਦੀ ਲੱਗੀ? ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਮੇਰੀ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰ ਦਿਓ। ਜੇ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵੀ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਵੀ ਤੁਹਾਨੂੰ ਮਿਲਦੀ ਰਹੇ। ਤੁਹਾਡਾ ਸਾਰਿਆਂ ਦਾ ਬਹੁਤ ਹੀ ਪਿਆਰ ਮੈਨੂੰ ਮਿਲ ਰਿਹਾ ਹੈ ਮੇਰੀਆਂ ਕਹਾਣੀਆਂ ਨੂੰ। ਕਦੀ ਕਹਾਣੀ ਛੋਟੀ ਹੋ ਜਾਂਦੀ ਹੈ, ਕਦੀ ਵੱਡੀ ਹੋ ਜਾਂਦੀ ਹੈ, ਪਰ ਬਹੁਤ ਹੀ ਜ਼ਿਆਦਾ ਤੁਸੀਂ ਸਾਰੇ ਪਿਆਰ ਦੇ ਰਹੇ ਹੋ। ਇਸੇ ਤਰ੍ਹਾਂ ਹੀ ਤੁਸੀਂ ਸਾਰੇ ਆਪਣਾ ਪਿਆਰ ਦਿੰਦੇ ਰਹੋ ਕਹਾਣੀਆਂ 'ਚ, ਅਤੇ ਮੈਂ ਅੱਗੇ ਇਸੇ ਤਰ੍ਹਾਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਅਤੇ ਨਵੀਂ ਸਟੋਰੀ ਲੈ ਕੇ ਆਉਂਦੀ ਰਹਾਂਗੀ। ਮੈਨੂੰ ਦਿਓ ਤੁਸੀਂ ਇਜਾਜ਼ਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।